ਮੇਰਾ ਰੰਤੇਰ ਸਿੰਘ ਹੈ ਕਿਹੜਾ ਏਰੀਆ ਮੇਰਾ ਬਿਆਨ ਸਿੰਘ ਨਗਰ ਕੀ ਮਾਅ ਹ ਮਾਅਲਾ ਰਾਸਾਡੇ ਉਤੇ ਲੜਾਈ ਹੋ ਗਈ ਸੀ ਸਰਕਾਰੀ ਹਸਪਤਾਲ ਲੈ ਕੇ ਗਏ ਤਾਂ ਉਹਨਾਂ ਨੇ ਇੱਥੇ ਰੈਫਰ ਕਰਤਾ ਵੀ ਇੱਥੇ ਲੈ ਜਾਓ ਅੱਜੇ ਮੈਂ ਹੋਲਟੀ ਤੇ ਨਾਲ ਕੀ ਹੋਈ ਨਾਮ ਰਾਤ ਸਾਡੇ ਬੇਟੇ ਤਿੰਨ ਮਿੰਟ ਇੱਥੇ ਮਰੇ ਜਾਖਲ ਉਹਨਾਂ ਨੇ ਕੀ ਵਾਸਤੇ ਉੱਥੇ ਜਾ ਕੇ ਨਾ ਉਹਨਾਂ ਨੇ ਸੋਚਿਆ ਸ਼ਾਮ ਦਾ ਟਾਈਮ ਹੈ ਕੰਮ ਤੋਂ ਆਈ ਸੀ ਚ 10 ਮਿੰਟ ਬਾਅਦ ਘਟ ਜੀ ਉਧਰੋਂ ਆਏ ਉਹਨਾਂ ਨੇ ਆ ਕੇ ਨਾ ਇਹਨਾਂ ਤੇ ਬਹੁਤ ਕਰ ਮਾਰ ਕੇ ਜਿੱਟ ਕੇ ਮੈਂ ਤਾਂ ਮੋਢੇ ਤੇ ਚੱਕ ਚੱਕੀ ਲੈ ਕੇ ਆਏ ਇਹਨਾਂ ਨੂੰ ਹੀ ਬੰਦੇ ਸੀ ਤਾਂ ਉਹ ਰੈਂਬੋ ਹੋ ਰਹੇ ਜੋ ਨਾ ਜਿਹੜਾ ਤੇ ਚਿੱਟੇ ਦਾ ਕੰਮ ਕਰਦੇ ਪੇਸ ਤੇ ਆ ਜੀ ਉਹਨਾਂ ਨੇ ਕਰਕੇ ਜੀ ਸੋ ਉਸ ਤੋਂ ਬਾਅਦ ਮੈਂ ਇਹਨਾਂ ਨੇ ਉੱਥੇ ਲਿਆਇਆ ਤਾਲ ਦੇ ਵਿੱਚ ਆ ਤਾਲ ਦੇ ਵਿੱਚ ਕਹਿੰਦੇ ਵੀ ਇਹਨੂੰ ਲੈ ਜਾਓ ਤੋ ਮਾਰੇ ਕਿਹੜੇ ਡਾਕਟਰ ਤੇ ਰੈਫਰ ਕਰਦਾ ਕਰ ਦੋ ਇਹਨਾਂ ਨੇ ਇਹਨਾਂ ਦੇ ਨਾਲੇ ਤਾਂ ਵੀ ਉੱਥੇ ਲੈ ਜਾਓ ਪਹਿਲੇ ਮੈਂ ਰਾ ਭੇਜਿਆ ਫਿਰ ਦੂਜਾ ਭੇਜਦਾ ਫਿਰ ਤੀਜਾ ਭੇਜਿਆ ਮੇਰੇ ਤਿੰਨਾਂ ਮਾਰ ਤੈਨੂੰ ਇੱਥੇ ਆਂਦਰੀ ਇਹਨਾਂ ਦੇ ਇੱਕ ਗਿਵਨ ਬੱਚੇ ਦੀ ਹਾਲੀ ਹਾਲ ਬੱਚਾ ਖਸਮੈਨੇ ਉਹਨਾਂ ਨੇ ਕਿਹਾ ਮੈਂ ਪੁੱਛਿਆ ਸਾਡਾ ਬੱਚਾ ਸੇਫ ਹੈ ਅਸੀਂ 80000 ਵੀ ਜਮ੍ਹਾਂ ਕਰਾਉਣ ਨੂੰ ਤਿਆਰ ਹੈ ਕੋਈ ਗੱਲ ਨਹੀਂ ਅਸੀਂ ਪੈਸੇ ਦੇਣ ਨੂੰ ਵੀ ਤੈਰਿਆ ਸਾਡਾ ਬੱਚਾ ਸੇਫ ਹੋਣਾ ਚਾਹੀਦਾ ਕਹਿੰਦਾ ਮੈਂ ਨਹੀਂ ਕਹਿੰਦਾ ਤੁਹਾਡਾ ਬੱਚਾ ਸੇਫ ਹੈ ਫਿਰ ਤੁਸੀਂ ਡਾਕਟਰ ਕੀ ਚੀਜ਼ਗੇ ਜੇ ਸਾਡਾ ਬੱਚਾ ਸੇਫ ਨਹੀਂ ਆ ਤਾਂ ਸਾਡੇ ਕੋਲ ਸਾਡੇ ਹਸਪਤਾਲ ਦਾ ਨਾਮ ਬਠਿੰਡਾ ਨਿਊਸਪਾਇਨ ਤੇ ਟਰੋਮਾ ਸੈਂਟਰ ਹੈ ਰਾਤੀ ਤਕਰੀਬਨ 9:30 ਵਰੀ ਇੱਕ ਪੇਸ਼ੈਂਟ ਸਾਹਿਲ ਕੁਮਾਰ ਜਿਦੇ ਕਿ ਇਸ ਲੜਾਈ ਹੋਈ ਸੀ ਸਿਰ ਦੇ ਵਿੱਚ ਸੱਟ ਸੀ ਕਾਫੀ ਜ਼ਿਆਦਾ ਸੋਜਿਸ਼ ਬਹੁਤ ਜ਼ਿਆਦਾ ਸੀ ਉਹਦੇ ਸਿਰ ਦੇ ਵਿੱਚ ਤੇ ਮੇਰੇ ਕੋਲ ਰਾਤ ਨੂੰ ਐਡਮਿਟ ਹੋਏ ਉਸ ਨੂੰ ਸਾਹ ਵੀ ਪੂਰੀ ਤਰ੍ਹਾਂ ਨਹੀਂ ਆ ਰਹੇ ਸੀ ਤੇ ਉਹਦੀ ਹਰਕਤ ਵੀ ਕੋਈ ਨਹੀਂ ਆ ਰਹੀ ਸੀ ਤਾਂ ਉਸ ਨੂੰ ਅਸੀਂ ਵੈਂਟੀਲੇਟਰ ਤੇ ਲੈ ਲਿਆ ਸੀ ਮੈਂ ਇਹਦੀ ਮਦਰ ਨੂੰ ਰਾਤੀ ਬੁਲਾ ਕੇ ਦੱਸਦਾ ਸੀ ਕਿ ਇਹ ਬੱਚੇ ਦੇ ਤੁਹਾਡੇ ਦੇ ਬਚਣ ਦੇ ਚਾਂਸ ਰਾਤ ਨੂੰ ਹੀ 5-7% ਇਸ ਤੋਂ ਜ਼ਿਆਦਾ ਇਹ ਬਚੇਗਾ ਹੀ ਨਹੀਂ ਤੇ ਅਸੀਂ ਆਪਣਾ ਵੈਂਟੀਲੇਟਰ ਦੇ ਨਾਲ ਤੇ ਜਿਹੜੀਆਂ ਆਪਣੇ ਸੋਜਿਸ਼ ਕਿਟਾਨ ਅੜੀਆਂ ਦਵਾਈਆਂ ਉਹਨਾਂ ਦੇ ਨਾਲ ਅਸੀਂ ਕੋਸ਼ਿਸ਼ ਕਰ ਰਹੇ ਸੀ ਤੇ ਇਹਨਾਂ ਨੂੰ ਦੱਸਤਾ ਸੀ ਕਿ ਅਸੀਂ 10 ਕ ਘੰਟੇ ਵੇਟ ਕਰਾਂਗੇ ਜੇ ਆਪਣਾ ਮਰੀਜ਼ ਇੰਪਰੂਵ ਕਰਦਾ ਹੈਗਾ ਤਾਂ ਆਪਾਂ ਅੱਗੇ ਕੁਝ ਕੋੜਾਂਗੇ ਤਾਂ ਆਪਰੇਸ਼ਨ ਬਾਰੇ ਕੋਈ ਸੋਚਾਂ ਪਰ ਮਰੀਜ਼ ਦੇ ਵਿੱਚ ਕੋਈ ਇੰਪਰੂਵਮੈਂਟ ਨਹੀਂ ਜਿਵੇਂ ਰਾਤੀ ਸੀ ਉਵੇਂ ਹੀ ਹੈਗਾ ਜੀ ਬਲੱਡ ਪ੍ਰੈਸ਼ਰ ਉਹਦਾ ਆਪਣਾ ਇਹਨਾਂ ਦੇ ਘਰਦਿਆਂ ਦਾ ਕਹਿਣਾ ਸੁਰੇ ਦਾ ਸੁਰੇ ਤੇ ਸਟਾਫ ਕੋਲ ਆ ਕੇ ਕਿ ਸਾਡਾ ਮਰੀਜ਼ ਤੇ ਡੈਥ ਹੋਊਗੀ ਉਹਦੀ ECG ਕਰਕੇ ਦਿਖਾ ਦਈਏ ਦੀ ਉਹਦੀ ਧੜਕਣ ਇਹਨਾਂ ਨੂੰ ਦਿਖਾ ਦਈਏ ਕਿ ਚੱਲਦਾ ਹੈ ਹਾਂ ਮਰੀਜ਼ ਦੀ ਡੈਥ ਕਦੇ ਵੀ ਹੋ ਸਕਦੀ ਮੈਂ ਨਹੀਂ ਕਹਿ ਸਕਦਾ ਕਿਉਂਕਿ ਜਿਹਦੇ ਬਚਣ ਦੇ ਚ ਸਿਰ ਦੇ ਵਿੱਚ ਸੋਜਿਸ਼ ਹੈ ਦਿਮਾਗ ਸਾਰੀਆਂ ਚੀਜ਼ਾਂ ਨੂੰ ਕੰਟਰੋਲ ਕਰਦਾ ਤੇ ਉਹ ਸਾਰਾ ਕੁਝ ਬੰਦ ਕਰ ਸਕਦਾ ਤੇ ਇਸ ਕਰਕੇ ਇਸ ਟਾਈਮ ਤੇ 11:30 ਵਜੇ ਦੀ ਗੱਲ ਹੈ ਤੇ ਇਸ ਟਾਈਮ ਆਪਣੇ ਮਰੀਜ਼ ਦੀ ਧੜਕਣ ਚੱਲ ਰਹੀ ਹੈ ਜੀ ਹਾਂ ਉਹ ਵੈਂਟੀਲੇਟਰ ਤੇ ਹੈ ਉਹ ਕੋਮਾ ਦੇ ਵਿੱਚ ਹੈ ਜਦ ਤੋਂ ਸਾਡੇ ਕੋਲ ਆਇਆ ਜਦ ਤੋਂ ਸ਼ਾਇਦ ਉਹਦੇ ਸੱਟ ਲੱਗੀ ਸਿਰ 'ਚ ਉਸ ਤੋਂ ਲੈ ਕੇ ਹੁਣ ਤੱਕ ਉਹ ਕੋਮਾ 'ਚ ਹੀ ਹੈ ਜੀ ਇਹ ਥੀ ਇਹ ਪੇਸ਼ੈਂਟ ਦਾ ਇਸ ਟਾਈਮ ਕੰਡੀਸ਼ਨ ਹੈ ਉਹਦੀ ਡੈਥ ਨਹੀਂ ਹੋਈ ਤੇ ਡੈਥ ਹੋ ਗਈ ਹੁੰਦੀ ਜੀ ਮੈਂ ਡਿਕਲੇਅਰ ਕਰਕੇ ਉਹਨੂੰ ਪੋਸਟਮਾਰਟਮ ਲਈ ਭੇਜਵਾ ਦਿੰਦਾ ਪੈਸੇ ਦਾ ਟ੍ਰੀਟਮੈਂਟ ਦਾ ਇਸ਼ਾਰਾ ਨਹੀਂ ਟ੍ਰੀਟਮੈਂਟ ਦਾ ਕੋਈ ਇਸ਼ੂ ਨਹੀਂ ਜੀ ਰਾਤੀ ਵੀ ਇਹਨਾਂ ਨੇ ਨਾ ਆਪਣਾ ਜਿਹੜਾ ਮੈਡੀਸਿਨ ਹੈ ਉਹ ਵੀ ਬਹੁਤ ਲੇਟ ਲੈ ਕੇ ਦਿੱਤੀ ਇਹਦਾ ਸਾਰਾ ਟ੍ਰੀਟਮੈਂਟ ਮੈਂ ਆਪਣੇ ਕੋਲੋਂ ਸ਼ੁਰੂ ਕਰਾਇਆ ਜੀ ਕੋਈ ਇਹਨਾਂ ਨੇ ਪੈਸੇ ਡਿਪੋਜ਼ਿਟ ਨਹੀਂ ਕੀਤੇ ਨਾ ਹੀ ਅਸੀਂ ਅਜੇ ਤੱਕ ਕੋਈ ਡਿਮਾਂਡ ਕੀਤੀ ਕਿਉਂਕਿ ਸਾਨੂੰ ਵੀ ਸਮਝ ਆਉਂਦੀ ਹੈ ਕਿ ਮਰੀਜ਼ ਸੀਰੀਅਸ ਹੈ ਤਾਂ ਇੱਕੋਦਮ ਘਰਦਿਆਂ ਕੋਲ ਨਹੀਂ ਵੀ ਹੁੰਦੇ ਤਾਂ ਵੀ ਕੋਈ ਰਹਿ ਨਾ ਪੈਸਿਆਂ ਦੀ ਡਿਮਾਂਡ ਹੈ ਪਰ ਇਸ਼ੂ ਇਹ ਹੈ ਇਹਨਾਂ ਨੂੰ ਲੱਗ ਰਿਹਾ ਕਿ ਅਸੀਂ ਇਹਦਾ ਜੀ ਪੇਸ਼ੈਂਟ ਦੀ ਡੈਥ ਹੋ ਗਈ ਹੈ ਤੇ ਅਸੀਂ ਸਾਡੇ ਕਰਕੇ ਪਰ ਅਸੀਂ ਤਾਂ ਕੁਝ ਕੀਤਾ ਹੀ ਨਹੀਂ ਜੀ ਜੋ ਹੋਣਾ ਸੀ ਸੜ ਤੋਂ ਪਹਿਲਾਂ ਹੋ ਗਿਆ ਹੈ ਅਸੀਂ ਸਮਝ ਰਹੇ ਹਾਂ ਤੇ ਆ ਰਹੇ ਹਾਂ ਸੀ ਸੀ ਲਾਇ। ਇਹ ਇਲਾਜ ਤਾਂ ਇਹਨਾਂ ਦਾ ਬੰਦ ਕੀਤਾ ਹੀ ਨਹੀਂ। ਮੇਰੀ ਫਾਈਲ ਦੇਖ ਲਓ ਇਲਾਜ ਤਾਂ ਚੱਲ ਰਿਹਾ ਹੈ ਪਰ ਇਹ ਮੰਗ ਰਹੇ ਦੀ ਕਿ ਗਾਰੰਟੀ ਸਾਡਾ ਮਰੀ ਠੀਕ ਹੋਏ ਜੇ ਦੀ ਗਾਰੰਟੀ ਮੈਂ ਨਹੀਂ ਲੈਂਦਾ। ਜੇ ਇਹਨਾਂ ਨੂੰ ਲੱਗਦਾ ਹੈ ਤਾਂ ਇਹ ਪੇਸ਼ੈਂਟ ਨੂੰ ਐਮਜ਼ ਲੈ ਜਾਣ ਦੀ। ਉੱਥੇ ਜ਼ਿਆਦਾ ਬੈਟਰ ਫੈਸਿਲਿਟੀ ਹੈ, ਜ਼ਿਆਦਾ ਬੈਟਰ ਡਾਕਟਰ ਦੀ ਟੀਮ ਹੈ ਮੈਂ ਤਾਂ ਇਹੀ ਕਹਿ ਸਕਦਾ। ਜੇ ਇਹਨਾਂ ਨੂੰ ਲੱਗਦਾ ਹੈ ਕਿ ਪੇਸ਼ੈਂਟ ਦੀ ਕੰਡੀਸ਼ਨ ਦਿਖਾਣੇ ਕਿਸੇ ਡਾਕਟਰ ਨੂੰ ਬੁਲਾ ਲੈਣ ਮੈਂ ਉਹ ਚ ਵੀ ਬਣਾ ਨਹੀਂ ਕਰਦਾ। ਮੇਰਾ ਨਾਮ ਡਾਕਟਰ ਰੌਨਿਲ ਕੌਸ਼ਲ ਹੈ ਮੈਂ ਨਿਊਰੋ ਸਰਜਨ। ਸਰ ਕੀ ਮਾਮਲਾ ਹੈ ਜਿਹੜੀ ਘਟਨਾ ਹੋਈ ਹੈ ਰਾਤ ਕਿੰਨੇ ਲੋਕ ਚੱਗੇ? ਇਹਦੇ ਜੀ ਫਿਲਹਾਲ ਜਿਹੜਾ ਇੱਕ ਬੰਦਾ ਸਾਹਿਲ ਨਾਮ ਦਾ ਜਿਹੜਾ ਵਿਅਕਤੀ ਉਹ ਸੀਰੀਅਸ ਹੈ ਉਹ ਨਿਊਰੋਸਪਾਈਨ 'ਚ ਆਪਣਾ ਦਾਖਲਾ ਤੇ ਉਹਦੇ ਘਰਦਿਆਂ ਦੇ ਬਿਆਕੀ ਬਿਆਨ ਵਗੈਰਾ ਅਸੀਂ ਕਲਮ ਕਰ ਰਹੇ ਹਾਂ ਤੇ ਜਿਨ੍ਹਾਂ ਦੀ ਖਰੋਜ ਨਾਮ ਦੀ ਲੇਡੀ ਤੇ ਅਲਿਗੇਸ਼ਨ ਲਾ ਰਹੇ ਬਾਕੀ ਕੋਈ ਰਿਲੇਟਿਵ ਨਹੀਂ ਜਿਨ੍ਹਾਂ ਨੇ ਉਹਨਾਂ ਦੀ ਕੁੱਟਮਾਰ ਕੀਤੀ ਉਹਨਾਂ ਦੀ ਪਾਲ ਜਾਰੀ ਹੈ ਬਾਕੀ ਜਿਵੇਂ ਵੀ ਉਹਨਾਂ ਦੀ ਕੋਈ ਇਨਜਰੀ ਰਿਪੋਰਟ ਹੋਊਗੀ ਹੈ ਜੋ ਵੀ ਉਹਨੇ ਸਟੇਟਮੈਂਟ ਹੋਊਗੀ ਉਹਦੇ ਅਨੁਸਾਰ ਹੀ ਕਾਰਵਾਈ ਕੀਤੀ ਜਾਊਗਾ ਇਹ ਐਕਚੁਅਲੀ ਗਵੰਟੀ ਨੇ ਤੁਸੀਂ ਦੇਖ ਹੀ ਰਹੇ ਹੋ ਜੀ ਗਵੰਟੀ ਹੈ ਕੋਈ ਐਜਾ ਐਸੱਚ ਕੋਈ ਵੱਡਾ ਕਾਰਨ ਨਹੀਂ ਰਿਹਾ ਰੋਡ ਰੇਜ ਤੋਂ ਸ਼ੁਰੂ ਹੋ ਇਹ ਐਕਚੁਅਲੀ ਫਿਲਹਾਲ ਸਾਡੇ ਕੋਲੇ ਜੀਕੂ ਦੀ ਇਨਫੋਰਮੇਸ਼ਨ ਨਹੀਂ ਹੈ ਕਿਉਂਕਿ ਸਾਡੇ ਕੋਲੇ ਰੁਕਾ ਹੋਣੀ ਜੋ ਸੱਦੇ ਘੰਟੇ ਪਹਿਲਾਂ ਹੀ ਆਇਆ ਬਾਕੀ ਆਪਾਂ ਵੈਰੀਫਾਈ ਕਰਕੇ ਤੁਹਾਨੂੰ ਦੱਸ ਦਾਂਗੇ ਤੁਸੀਂ ਹੁਣ ਮੋਗੇ ਤੇ ਆਏ ਆ ਅੱਜ ਵੀ ਕਹਿੰਦੇ ਆਪਣੇ ਸਾਹਮਣੇ ਹੁਣ ਤੱਕਰਾਰ ਹੋ ਕੇ ਆ Đਿਆ ਦਿਨ ਚੱਲ ਨਹੀਂ ਤਤਕਾਰ ਨਹੀਂ ਜੀ ਇੱਥੇ ਵੈਸੇ ਤੁਹਾਨੂੰ ਪਤਾ ਹੈ ਭੀੜ ਭੜਕੇ ਵਾਲੇ ਏਰੀਆ ਤੇ ਜਿਆਦਾ ਮਲਕੀ ਰਸ਼ ਪੈਂਦਾ ਹੀ ਰਹਿੰਦੇ ਥੋੜਾ ਤਕਰਾਰਬਾਦੀ ਤੇ ਇਹਨਾਂ ਦੀ ਹੋਈ ਆ ਬਟ ਜਿਆਦਾ ਕੁਝ ਹੁਣ ਸੀਰੀਅਸਲੀ ਨਹੀਂ ਹੋਇਆ ਜੋ ਹੋਈ ਹੈ ਲੜਾਈ ਰਾਤੀ ਹੋਈ ਠੀਕ ਹੈ ਜੀ